ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਪੌੜੀ ਪੈਂਤੀਵੀਂ ਵਿੱਚ ਗੁਰੂ ਨਾਨਕ ਦੇਵ ਜੀ ਨੇ ਗਿਆਨ ਖੰਡ ਬਾਰੇ ਗੱਲ ਕੀਤੀ ਹੈ। ਪਿਛਲੀ ਪੌੜੀ ਚੌਂਤੀਵੀਂ, ਅੱਜ ਦੀ ਪੌੜੀ ਪੈਂਤੀਵੀਂ, ਛੱਤੀ ਤੇ ਸੈਂਤੀ, ਇਹਨਾਂ ਚਾਰ ਪੌੜੀਆਂ ਵਿੱਚ ਬਾਬਾ ਜੀ ਨੇ ਖੰਡਾਂ ਬਾਰੇ ਹੀ ਗੱਲ ਕੀਤੀ ਹੈ। ਪੰਜ ਖੰਡ: ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਕਰਮ ਖੰਡ ਅਤੇ ਸੱਚਖੰਡ। ਬਾਬਾ ਜੀ ਪੌੜੀ ਦੀ ਸ਼ੁਰੂਆਤ ਕਰਦੇ ਹਨ। ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਭਾਵ ਧਰਮ ਖੰਡ ਦਾ ਇਹੀ ਕਰਤੱਵ ਹੈ ਜੋ ਪਿਛਲੀ ਪੌੜੀ ਚੌਂਤੀਵੀਂ ਵਿੱਚ ਦੱਸਿਆ ਗਿਆ ਹੈ ਕਿ ਇੱਥੇ ਧਰਮ ਕਮਾਇਆ ਜਾਵੇ। ਤੇ ਹੁਣ ਗਿਆਨ ਖੰਡ ਦਾ ਕਰਤੱਵ ਵੀ ਸਮਝ ਲਵੋ ਜੋ ਅਗਲੀਆਂ ਤੁਕਾਂ ਵਿੱਚ ਹੈ। ਕੇਤੇ ਪਵਨ ਪਾਣੀ ਬੈਸੰਤਰ, ਕੇਤੇ ਕਾਨ ਮਹੇਸ਼। ਇਸ ਅਕਾਲ ਪੁਰਖ ਦੀ ਰਚਨਾ ਵਿੱਚ ਕਈ ਪ੍ਰਕਾਰ ਦੇ ਪੌਣ, ਪਾਣੀ ਅਤੇ ਅਗਨੀਆਂ ਹਨ। ਕੇਤੇ ਕਾਨ ਮਹੇਸ਼, ਮਹੇਸ਼ ਭਾਵ ਸ਼ਿਵ ਅਤੇ ਕਾਨ ਭਾਵ ਕ੍ਰਿਸ਼ਨਾ। ਬਾਬਾ ਜੀ ਕਹਿੰਦੇ ਕਈ ਕ੍ਰਿਸ਼ਨ ਹਨ ਅਤੇ ਕਈ ਸ਼ਿਵ ਹਨ। ਅੱਗੇ ਬਾਬਾ ਜੀ ਕਹਿੰਦੇ ਕੇਤੇ ਬਰਮੇ ਘਾੜਤ ਘੜੀਐ, ਰੂਪ ਰੰਗ ਕੇ ਵੇਸ। ਭਾਵ ਕਈ ਘਾੜਤੀ ਬ੍ਰਹਮੇ ਹਨ ਜਿਨ੍ਹਾਂ ਤੋਂ ਘੜੇ ਜਾਂਦੇ ਹਨ ਕਈ ਪ੍ਰਕਾਰ ਦੇ ਰੂਪ, ਰੰਗ ਤੇ ਵੇਸ। ਕੇਤੀਆ ਕਰਮ ਭੂਮੀ ਮੇਰ, ਕੇਤੇ ਕੇਤੇ ਧੂ ਉਪਦੇਸ਼। ਭਾਵ ਅਕਾਲ ਪੁਰਖ ਦੀ ਕੁਦਰਤ ਵਿੱਚ ਬੇਅੰਤ ਧਰਤੀਆਂ ਹਨ, ਕਰਮ ਭੂਮੀਆਂ ਹਨ, ਬੇਅੰਤ ਮਾਰੂ ਪਰਬਤ, ਮੇਰ ਭਾਵ ਮਾਰੂ ਪਰਬਤ, ਅਤੇ ਬੇਅੰਤ ਧਰੂ ਭਗਤ ਅਤੇ ਉਹਨਾਂ ਦੇ ਉਪਦੇਸ਼ ਹਨ। ਅੱਗੇ ਬਾਬਾ ਜੀ ਕਹਿੰਦੇ ਨੇ ਕੇਤੇ ਇੰਦ ਚੰਦ ਸੂਰ, ਕੇਤੇ ਕੇਤੇ ਮੰਡਲ ਦੇਸ਼। ਭਾਵ ਬੇਅੰਤ ਇੰਦਰ ਦੇਵਤੇ, ਬੇਅੰਤ ਚੰਦਰ ਅਤੇ ਸੂਰਜ ਅਤੇ ਬੇਅੰਤ ਹੀ ਪਲੈਨਟਸ ਭਾਵ ਭਵਨ ਚੱਕਰ ਹਨ। ਕੇਤੇ ਸਿੱਧ ਬੁੱਧ ਨਾਥ, ਕੇਤੇ ਕੇਤੇ ਦੇਵੀ ਵੇਸ। ਬਾਬਾ ਜੀ ਕਹਿੰਦੇ ਬੇਅੰਤ ਸਿੱਧ ਹਨ, ਬੇਅੰਤ ਬੁੱਧ ਅਵਤਾਰ ਹਨ, ਬੇਅੰਤ ਹੀ ਹਨ ਨਾਥ ਅਤੇ ਬੇਅੰਤ ਹਨ ਦੇਵੀਆਂ ਦੇ ਸਰੂਪ। ਕੇਤੇ ਦੇਵ ਦਾਨਵ ਮੁਨ, ਕੇਤੇ ਕੇਤੇ ਰਤਨ ਸਮੁੰਦ। ਬੇਅੰਤ ਦੇਵਤੇ ਹਨ, ਬੇਅੰਤ ਦਾਨੀ ਹਨ, ਬੇਅੰਤ ਹੀ ਮੁਨੀ ਹਨ ਅਤੇ ਬੇਅੰਤ ਹੀ ਰਤਨ ਅਤੇ ਰਤਨਾਂ ਦੇ ਸਮੁੰਦਰ ਹਨ। ਕੇਤੀਆ ਖਾਣੀ ਕੇਤੀਆ ਬਾਣੀ, ਕੇਤੇ ਪਾਤ ਨਰਿੰਦ। ਬਾਬਾ ਜੀ ਕਹਿੰਦੇ ਜੀਵ ਰਚਨਾ ਦੀਆਂ ਕਿੰਨੀਆਂ ਹੀ ਖਾਣੀਆਂ ਹਨ ਅਤੇ ਕਿੰਨੀਆਂ ਹੀ ਬਾਣੀਆਂ ਹਨ। ਬਾਣੀਆਂ ਭਾਵ ਬੋਲੀਆਂ, ਖਾਣੀਆਂ ਭਾਵ ਤਰੀਕੇ ਜੀਣ ਦੇ, ਭਾਵ ਕਿੰਨੀਆਂ ਹੀ ਅਣਗਿਣਤ ਹੀ ਖਾਣੀਆਂ ਹਨ, ਅਣਗਿਣਤ ਹੀ ਬਾਣੀਆਂ ਬੋਲੀਆਂ ਹਨ, ਭਾਸ਼ਾਵਾਂ ਹਨ ਅਤੇ ਬੇਅੰਤ ਹੀ ਪਾਤਸ਼ਾਹ ਅਤੇ ਬੇਅੰਤ ਹੀ ਰਾਜੇ ਹਨ।
ਕੇਤੀਆ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨ ਅੰਤ। ਭਾਵ ਬੇਅੰਤ ਪ੍ਰਕਾਰ ਦੇ ਧਿਆਨ ਹਨ ਜੋ ਜੀਵ ਆਪਣਾ ਮਨ ਇਕਾਗਰ ਕਰਕੇ ਲਾਉਂਦੇ ਹਨ ਧਿਆਨ, ਅਤੇ ਬੇਅੰਤ ਹੀ ਸੇਵਕ ਹਨ। ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਉਹਨਾਂ ਦਾ ਅੰਤ ਹੀ ਕੋਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਵਾਹਿਗੁਰੂ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ।